ਖਬਰਿਸਤਾਨ ਨੈਟਵਰਕ ਤੇ tandrusti namah ਜਲੰਧਰ 'ਚ ਅਜਿਹਾ ਕੁਝ ਕਰਨ ਜਾ ਰਹੇ ਨੇ ਜੋ ਪੰਜਾਬ 'ਚ ਪਹਿਲਾਂ ਕਦੇ ਨਹੀਂ ਹੋਇਆ।
ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਪਹਿਲੀ ਵਾਰ ਕੋਈ ਪੈਰਾਸ਼ੂਟ ਦੇ ਨਾਲ ਸਕਾਈਡਾਈਵ ਕਰਕੇ ਲੈਂਡ ਕਰੇਗਾ।
ਮਹਿਲਾ ਦਿਵਸ ਦੇ ਅਗਲੇ ਦਿਨ ਯਾਨੀ ਐਤਵਾਰ 9 ਮਾਰਚ ਨੂੰ ਸਕਾਈ ਡਾਈਵਿੰਗ ਕਰਨਗੇ ਪਦਮਸ਼੍ਰੀ skydiver shital mahajan.
ਇਸ ਡਾਈਵ ਦਾ ਆਯੋਜਨ ਖਬਰਿਸਤਾਨ ਅਤੇ tandrusti namah ਦੇ ਵਕਾਰੀ healthcare hero ਅਵਾਰਡ ਦੇ ਸੰਦਰਭ ਦੇ ਵਿੱਚ ਕੀਤਾ ਜਾ ਰਿਹਾ ਹੈ।
Health care hero award ਵਿੱਚ ਸ਼ਹਿਰ ਦੇ ਉਹ ਚਿੱਟੇ ਕੋਟ ਵਾਲੇ ਹੀਰੋਜ਼ ਨੂੰ ਸਨਮਾਨਿਤ ਕੀਤਾ ਜਾਵੇਗਾ ਜੋ ਦਿਨ ਰਾਤ ਲੋਕਾਂ ਦੀ ਸੇਵਾ ਕਰਦੇ ਨੇ।
ਜਲਦੀ ਹੀ ਡਾਕਟਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਵੇਗਾ। ਇਸ ਵਾਰ ਸ਼ਹਿਰ ਦੇ 4 ਸੀਨੀਅਰ ਡਾਕਟਰਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਲਈ ਚੁਣਿਆ ਗਿਆ। ਉਹਨਾਂ ਦੇ ਵਿੱਚ ਪੰਜਾਬ ਦੀ ਉੱਘੀ ਪ੍ਰਸੂਤੀ ਮਾਹਰ ਅਤੇ ਗਾਇਨਾਕੋਲੋਜਿਸਟ ਸੁਸ਼ਮਾ ਚਾਵਲਾ ਪਿਛਲੇ ਕਈ ਸਾਲਾਂ ਤੋਂ ਚਾਵਲਾ ਨਰਸਿੰਗ ਹੋਮ ਵਿਖੇ ਲੋਕਾਂ ਦੀ ਸੇਵਾ ਕਰ ਰਹੇ ਨੇ। ਡਾਕਟਰ ਸੁਸ਼ਮਾ ਚਾਵਲਾ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਡਾਕਟਰੀ ਭਾਈਚਾਰੇ ਦਾ ਇੱਕ ਥੰਮ੍ਹ ਰਹੀ ਹੈ, ਜਿਨ੍ਹਾਂ ਨੇ ਅਣਗਿਣਤ ਮਰੀਜ਼ਾਂ ਅਤੇ ਸਾਥੀਆਂ ਦਾ ਸਤਿਕਾਰ ਅਤੇ ਵਿਸ਼ਵਾਸ ਕਮਾਇਆ ਹੈ। ਉਹਨਾਂ ਨੇ ਸਮਾਜ ਸੇਵਾ ਵਿੱਚ ਵੀ ਵੱਡਾ ਯੋਗਦਾਨ ਪਾਇਆ ਹੈ।
ਉੱਥੇ ਹੀ ਡਾਕਟਰ ਪ੍ਰੇਮ ਰਾਣਾ ਵੀ ਪਿਛਲੇ ਕਈ ਦਹਾਕਿਆਂ ਤੋਂ ਜਲੰਧਰ ਦੇ ਰਾਣਾ ਹਸਪਤਾਲ 'ਚ ਸੇਵਾ ਨਿਭਾ ਰਹੇ ਨੇ। ਡਾਕਟਰੀ ਖੇਤਰ ਨਾਲ ਜੁੜੇ ਹੋਣ ਦੇ ਨਾਲ-ਨਾਲ ਉਹ ਆਰਟ ਆਫ ਲਿਵਿੰਗ ਦੀ ਪ੍ਰਸਿੱਧ ਅਧਿਆਪਿਕਾ ਵੀ ਨੇ। ਸਿਹਤ ਦੇ ਖੇਤਰ ਦੇ ਨਾਲ-ਨਾਲ ਉਹਨਾਂ ਨੇ ਆਪਣੀ ਸਿੱਖਿਆ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬਦਲ ਦਿੱਤੀ ਹੈ।
ਉਸੇ ਤਰ੍ਹਾਂ ਡਾਕਟਰ ਆਸ਼ੂਤੋਸ਼ ਗੁਪਤਾ ਪੰਜਾਬ ਦੇ ਪ੍ਰਮੁੱਖ ਚਾਈਲਡ ਸਪੈਸ਼ਲਿਸਟ ਨੇ। ਸ਼ਹਿਰ 'ਚ ਪਿਛਲੇ 35 ਸਾਲਾਂ ਤੋਂ ਦੁਆਬਾ ਹਸਪਤਾਲ ਸ਼ਹਿਰ ਦੇ ਬੱਚਿਆਂ ਦੀ ਸਿਹਤ ਦੀ ਦੇਖਭਾਲ ਕਰ ਰਿਹਾ ਹੈ। ਡਾਕਟਰ ਆਸ਼ੂਤੋਸ਼ ਗੁਪਤਾ ਬੱਚਿਆਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ। ਦੁਆਬਾ ਹਸਪਤਾਲ ਨਵੇਂ ਜਨਮੇ ਬੱਚਿਆਂ ਅਤੇ ਪ੍ਰੀਮੈਚੁਰ ਡਿਲੀਵਰੀ ਵਾਲੇ ਬੱਚਿਆਂ ਦੇ ਇਲਾਜ ਦੇ ਵਿੱਚ ਵੀ ਮੋਹਰੀ ਹੈ।
ਉੱਥੇ ਹੀ ਡਾਕਟਰ ਅਸ਼ੋਕ ਸ਼ਰਮਾ ਪੰਜਾਬ ਦੇ ਪ੍ਰਸਿੱਧ ਆਈ ਸਰਜਨ ਨੇ, ਪਿਛਲੇ 22 ਸਾਲਾਂ ਤੋਂ ਜਲੰਧਰ ਤੇ ਰਈਆ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਡਾਕਟਰ ਸ਼ਰਮਾ ਸ਼ਹਿਰੀ ਮਰੀਜ਼ਾਂ ਦੇ ਨਾਲ-ਨਾਲ ਪੇਂਡੂ ਖੇਤਰਾਂ ਦੇ ਲੋਕਾਂ 'ਚ ਵੀ ਜਾਣਿਆ ਪਛਾਣਿਆ ਨਾਮ। ਇਸ ਸਮਾਰੋਹ ਦੇ ਵਿੱਚ ਮੈਨੇ ਪਿਆਰ ਕੀਆ ਦੀ ਹੀਰੋਇਨ bhagyashree ਵੀ ਸ਼ਿਰਕਤ ਕਰਨ ਲਈ ਪਹੁੰਚ ਰਹੇ ਨੇ। bhagyashree ਫਿਟਨੈਸ ਐਕਸਪਰਟ ਵੀ ਨੇ।
ਬਾਲੀਵੁੱਡ ਅਭਿਨੇਤਾ ਅਤੇ ਕਾਮੇਡੀਅਨ ਬਲਰਾਜ ਸਿਆਲ ਇਸ ਸ਼ੋਅ ਦੀ ਮੇਜ਼ਬਾਨੀ ਕਰਨਗੇ। ਪਦਮਸ਼੍ਰੀ shital mahajan PAP campus ਤੋਂ ਰਵਾਨਾ ਹੋਵੇਗੀ ਅਤੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿਚਕਾਰ ਉਤਰੇਗੀ। ਇਸ ਮੌਕੇ shital mahajan ਵੀ ਵਿਦਿਆਰਥੀਆਂ ਨੂੰ ਸੰਬੋਧਨ ਕਰਨਗੇ।
shital mahajan ਦੀ ਗੱਲ ਕਰੀਏ ਤਾਂ 43 ਸਾਲਾਂ shital mahajan ਦੇ ਨਾਮ ਕਈ ਰਿਕਾਰਡ ਤੇ ਕਈ ਅਵਾਰਡ ਹਿੱਸੇ ਆਏ ਨੇ ਉਹਨਾਂ ਦੇ। ਇਹਨਾਂ ਦੇ ਵਿੱਚ ਸਭ ਤੋਂ ਖਾਸ 2011 ਚ ਮਿਲਿਆ ਭਾਰਤ ਦੇ ਚੌਥੇ ਸਭ ਤੋਂ ਉੱਚੇ ਨਾਗਰਿਕ ਦਾ ਪੁਰਸਕਾਰ ਪਦਮ ਸ਼੍ਰੀ ਆਉਂਦਾ ਹੈ।
ਇਸ ਤੋਂ ਪਹਿਲਾਂ ਵੀ ਅਵਾਰਡ ਦਾ ਸਿਲਸਿਲਾ ਚੱਲਦਾ ਰਿਹਾ ਤੇ ਬਾਅਦ ਵਿੱਚ ਵੀ।
2023 ਦੇ ਵਿੱਚ ਪਦਮ ਸ਼੍ਰੀ shital mahajan ਨੇ ਮਾਊਂਟ ਐਵਰੈਸਟ ਦੇ ਸਾਹਮਣੇ 21,500 ਫੁੱਟ ਦੀ ਉਚਾਈ ਤੋਂ ਹੈਲੀਕਾਪਟਰ ਤੋਂ ਛਾਲ ਮਾਰਨ ਵਾਲੀ ਦੁਨੀਆ ਦੀ ਪਹਿਲਾ ਮਹਿਲਾ ਬਣ ਕੇ ਨਵਾਂ ਕਾਰਨਾਮਾ ਕੀਤਾ ਹੈ।
ਵਰਲਡ ਰਿਕਾਰਡ ਦੀ ਗੱਲ ਕਰੀਏ ਤਾਂ 2004 ਦੇ ਵਿੱਚ ਉੱਤਰੀ ਧਰੁਵ ਉੱਤੇ ਸਫਲਤਾਪੂਰਵਕ ਛਾਲ ਮਾਰਨ ਤੋਂ ਬਾਅਦ ਮਹਾਜਨ ਨੂੰ ਤੇਨਜ਼ਿੰਗ ਨੋਰਗੋ ਨੈਸ਼ਨਲ ਐਡਵੈਂਚਰ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ।
ਉਹ ਇਹ ਪੁਰਸਕਾਰ ਪ੍ਰਾਪਤ ਕਰਨ ਵਾਲੀ ਪਹਿਲੀ ਨਾਗਰਿਕ ਬਣ ਗਈ। ਪਦਮ ਸ਼੍ਰੀ shital mahajan ਨੂੰ 2005 ਦੇ ਵਿੱਚ ਗੋਦਾਵਰੀ ਗੌਰਵ ਪੁਰਸਕਾਰ ਨਾਲ ਵੀ ਨਵਾਜਿਆ ਗਿਆ ਸੀ।
ਉਸੇ ਸਾਲ shital mahajan ਨੂੰ Shiv Chhatrapati Maharashtra State Sports National Award ਵੀ ਮਿਲਿਆ, ਜਿਸ ਤੋਂ ਬਾਅਦ ਵੇਨੂ ਤਾਈ ਚਵਾਨ ਯੁਵਾ ਇਨਾਮ ਵੀ ਉਹਨਾਂ ਨੂੰ ਮਿਲਿਆ ਸੀ।
ਇਹਨਾਂ ਦੇ ਵਿੱਚ ਸਭ ਤੋਂ ਖਾਸ 2011 ਦੇ ਵਿੱਚ ਮਿਲਿਆ ਭਾਰਤ ਦੇ ਚੌਥੇ ਸਭ ਤੋਂ ਉੱਚੇ ਨਾਗਰਿਕ ਪੁਰਸਕਾਰ ਪਦਮ ਸ਼੍ਰੀ ਆਉਂਦਾ ਹੈ। ਇਸ ਤੋਂ ਪਹਿਲਾਂ ਵੀ ਅਵਾਰਡ ਦਾ ਸਿਲਸਿਲਾ ਚੱਲਦਾ ਰਿਹਾ।
shital mahajan ਦੇ ਨਾਮ 4 ਵਰਲਡ ਰਿਕਾਰਡ, 20 ਨੈਸ਼ਨਲ ਰਿਕਾਰਡ ਤੇ 4 ਏਸ਼ੀਅਨ ਰਿਕਾਰਡਸ ਆਉਂਦੇ ਨੇ।
shital mahajan ਦਾ ਸਕਾਈ ਡਾਈਵਿੰਗ ਦੇ ਨਾਲ ਇੰਨਾ ਲਗਾਵ ਹੈ ਕਿ ਉਹਨਾਂ ਆਪਣਾ ਵਿਆਹ ਵੀ ਹਵਾਵਾਂ ਦੇ ਵਿੱਚ ਕੀਤਾ ਹੈ।
ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਤੇ ਸਿੱਖਿਆ ਵਿਭਾਗ ਦੇ ਸਹਿਯੋਗ ਦੇ ਨਾਲ ਵਿਦਿਆਰਥੀਆਂ ਨੂੰ ਸਕਾਈ ਡਾਈਵ ਦੇਖਣ ਲਈ ਵੀ ਸੱਦਾ ਦਿੱਤਾ ਗਿਆ ਹੈ।
ਇਸ ਸਮਾਗਮ ਦੇ ਵਿੱਚ ਕਈ ਸਰਕਾਰੀ ਅਤੇ ਗੈਰ ਸਰਕਾਰੀ ਕਾਲਜਾਂ ਦੇ ਬੱਚੇ ਵੀ ਭਾਗ ਲੈਣਗੇ। ਆਮ ਲੋਕ ਵੀ ਸਕਾਈ ਡਾਈਵ ਇਵੈਂਟ ਦੇਖਣ ਲਈ ਆ ਸਕਦੇ ਨੇ। ਇਸ ਦੇ ਪਾਸ ਜਲਦੀ ਹੀ ਲੋਕਾਂ ਨੂੰ ਉਪਲਬਧ ਕਰਵਾਏ ਜਾਣਗੇ।
ਇਸ ਇਵੈਂਟ ਦੀ ਵਧੇਰੀ ਜਾਣਕਾਰੀ ਦੇ ਲਈ ਜੁੜੇ ਰਹੋ ਖਬਰਿਸਤਾਨ ਨੈਟਵਰਕ ਤੇ tandrusti namah ਦੇ ਨਾਲ।